ਹਾਂਜੀ ਸਰ, ਕੀ ਨਾਮ ਹੈ ਜੀ, ਕਿਹੜਾ ਸਕੂਲ ਹੈ ਤੇ ਅ, ਬੱਚੇ ਕਿਹੜੀ ਪੋਜੀਸ਼ਨ 'ਚ, ਕਿਹੜੇ ਮੈਡਲ ਲੈ ਕੇ ਆਏ?
ਅ, ਮੇਰਾ ਨਾਮ ਰਜੇਸ਼ ਖੰਨਾ, Principal P M Shri Government Senior Secondary School ਕਾਸਾਬਾਦ ਲੁਧਿਆਣਾ, ਤੇ ਸਾਡੇ ਸਕੂਲ ਦੇ ਕੋਚ ਹੈਗੇ ਆ ਪਾਵਰ ਲਿਫਟਿੰਗ ਵਾਲੇ, ਵੇਟ ਲਿਫਟਿੰਗ ਦੇ ਮੈਡਮ ਰਮਨਦੀਪ ਕੌਰ ਜੀ। ਤੇ ਅਸੀਂ ਜਿਹੜੇ ਸਟੇਟ ਲੈਵਲ ਦੀ ਜਿਹੜੀ ਚੈਂਪੀਅਨਸ਼ਿਪ ਹੋਈ ਸੀਗੀ ਪਾਵਰ ਲਿਫਟਿੰਗ ਦੀ, ਉਹਦੇ ਵਿੱਚ ਸਕੂਲ ਦੇ ਬਾਰਾਂ ਵਿਦਿਆਰਥੀਆਂ ਨੂੰ ਜਿਹੜੇ ਆ ਪੋਜੀਸ਼ਨਸ ਪ੍ਰਾਪਤ ਹੋਈਆਂ ਆ। ਤੇ ਇਹ ਪਿਛਲੇ ਦੋ ਮਹੀਨੇ ਪਹਿਲਾਂ ਜਿਹੜਾ ਕੋਚ ਇਹਨਾਂ ਨੂੰ ਅਸੀਂ ਅਪੁਆਇੰਟ ਕੀਤਾ ਸੀਗਾ, ਕਿਉਂਕਿ ਪੀਐਮ ਸ਼੍ਰੀ ਦੇ ਤਹਿਤ ਜਿਹੜਾ ਆ ਸਾਨੂੰ ਆਏ ਸੀ ਵੀ ਹਦਾਇਤਾਂ ਵੀ ਤੁਸੀਂ ਕੋਚ ਅਪੁਆਇੰਟ ਕਰਨਾ ਆ। ਤੇ ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੇ ਕੋਲੇ ਆਏ, ਇਹਨਾਂ ਨੂੰ ਬੱਚਿਆਂ ਨੂੰ ਅਗਵਾਈ ਦਿੱਤੀ ਤੇ ਬੱਚਿਆਂ ਨੂੰ ਮ, ਤੰਦਰੁਸਤ ਰਹਿਣ ਦੇ ਲਈ, ਅਨੁਸ਼ਾਸਨ 'ਚ ਰਹਿਣ ਦੇ ਲਈ ਤੇ ਅੱਗੇ ਜ਼ਿੰਦਗੀ ਦੇ ਵਿੱਚ ਬਣਨਾ ਹੈ, ਉਹਦੇ ਲਈ ਪ੍ਰੇਰਿਤ ਕਰ ਰਹੇ ਆ, ਗਾਈਡ ਕਰ ਰਹੇ ਆ। ਤੇ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਆ। ਤੇ ਮੈਨੂੰ ਲੱਗਦਾ ਹੈ ਵੀ ਜਿਸ ਹਿਸਾਬ ਨਾਲ ਮੈਡਮ ਤਿਆਰੀ ਕਰਾ ਰਹੇ, ਜਿਹੜੀ ਮਿਹਨਤ ਨਾਲ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਇਹ ਨੈਸ਼ਨਲ ਲੈਵਲ ਤੇ ਵੀ ਸਾਨੂੰ ਜ਼ਰੂਰ ਪੋਜੀਸ਼ਨ ਲੈ ਕੇ ਦੇਣਗੇ। ਪਹਿਲਾਂ ਸਕੂਲ ਦੇ ਵਿੱਚ ਸੌਫਟਬਾਲ ਤੇ ਬੇਸਬਾਲ ਦੀਆਂ ਵੀ ਜਿਹੜੀਆਂ ਅ, ਸ਼੍ਰੀ ਰਵੀ ਦੱਤ ਜਿਹੜੇ ਲੈਕਚਰਰ ਸੀ ਸਿੱਖਿਆ ਦੇ, ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਟ੍ਰੇਨਿੰਗ ਦੇ ਅੰਡਰ ਜਿਹੜਾ ਆ ਬੱਚੇ ਸਟੇਟ ਤੇ ਨੈਸ਼ਨਲ ਲੈਵਲ ਤੇ ਪੋਜੀਸ਼ਨ ਲੈ ਕੇ ਆਉਂਦੇ ਆ, ਅੰਡਰ ਚੌਦਾਂ, ਸਤਾਰਾਂ, ਉੱਨੀ ਸਾਰੇ ਹੀ। ਤੇ ਉਸੇ ਤਰ੍ਹਾਂ ਹੁਣ ਪਾਵਰ ਲਿਫਟਿੰਗ ਤੇ ਵੇਟ ਲਿਫਟਿੰਗ ਦੇ ਵਿੱਚ ਵੀ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ P M Shri Government Senior Secondary School ਕਾਸਾਬਾਦ ਲੁਧਿਆਣਾ ਦਾ ਨਾਮ ਜਿਹੜਾ ਆ ਪੂਰੇ ਇੰਡੀਆ ਦੇ ਵਿੱਚ ਜਿਹੜਾ ਆ ਉਹ ਮਸ਼ਹੂਰ ਹੋਏਗਾ।
ਸਰ, ਮੇਰਾ ਨਾਮ ਰਮਨਦੀਪ ਕੌਰ ਆ, ਮੈਂ ਕਾਮਨਵੈਲਥ ਗੋਲਡ ਮੈਡਲਿਸਟ ਹਾਂ, ਇੰਟਰਨੈਸ਼ਨਲ ਪਾਵਰ ਲਿਫਟਰ ਹਾਂ ਔਰ ਮੇਰੇ ਟ੍ਰੇਨਡ ਕੀਤੇ ਹੋਏ ਸਰਕਾਰੀ ਸਕੂਲ ਕਾਸਾਬਾਦ ਦੇ ਬੱਚੇ ਜਿਹੜੇ ਨੇ, ਉਹ ਸਟੇਟ ਲੈਵਲ ਦੇ ਉੱਪਰ ਜਿਹੜੀ ਪਟਿਆਲਾ ਦੇ ਵਿੱਚ ਤੀਹ ਮਾਰਚ ਨੂੰ ਹੋਈ ਸੀ, ਉਹਦੇ ਵਿੱਚੋਂ ਬਾਰਾਂ ਮੈਡਲਿਸਟ ਹੋਏ ਨੇ, ਚਾਰ ਗੋਲਡ, ਚਾਰ ਸਿਲਵਰ ਐਂਡ ਚਾਰ ਬ੍ਰੌਂਜ਼।
ਕਿਹੜੀ ਕਿਹੜੀ ਕੈਟਾਗਰੀ ਚ ਮੈਮ ਖੇਡ ਕੇ ਆਏ ਨੇ ਬੱਚੇ ਤੇ ਕਿੰਨਾ ਕਿੰਨਾ ਭਾਰ ਚੱਕਿਆ ਦੇ ਬੱਚੇ?
ਸਰ, ਇਹ ਬੱਚੇ ਹਾਂਜੀ ਸਰ, ਇਹ ਜਿਹੜੇ ਬੱਚੇ ਸੀਗੇ, ਇਹ ਸੰਤਾਲੀ ਕੈਟਾਗਰੀ, ਬਾਵਨ, ਪਚਵੰਜਾ ਕੈਟਾਗਰੀ ਐਂਡ ਸੱਠ ਪਲੱਸ ਕੈਟਾਗਰੀ ਦੇ ਵਿੱਚ ਬੱਚੇ ਖੇਡੇ ਨੇ। ਇਹਨਾਂ ਦੀ ਏਜ ਗਰੁੱਪ ਦਾ ਅਗਰ ਕਿਹਾ ਜਾਵੇ ਤਾਂ ਤੇਰਾਂ ਸਾਲ, ਚੌਦਾਂ ਸਾਲ ਤੇ ਪੰਦਰਾਂ ਸਾਲ ਦੇ ਬੱਚੇ ਮੇਰੇ ਕੋਲ ਖੇਡੇ ਨੇ।
ਕਿੰਨੀ ਕੁ ਮੈਮ ਸਖਤ ਮਿਹਨਤ ਰਹੀ? ਕਹਿੰਦੇ ਕਾਫੀ ਘੱਟ ਸਮਾਂ ਮਿਲਿਆ ਸੀ ਟ੍ਰੇਨਿੰਗ ਲਈ।
ਬਿਲਕੁਲ ਸਰ, ਟ੍ਰੇਨਿੰਗ ਵਾਸਤੇ ਕਾ ਟਾਈਮ ਬਹੁਤ ਘੱਟ ਸੀਗਾ, ਬਟ ਫਿਰ ਵੀ ਇਹਨਾਂ ਬੱਚਿਆਂ ਨੇ ਦੋ ਦੋ ਢਾਈ ਢਾਈ ਘੰਟੇ ਮੇਰੇ ਕੋਲ ਪ੍ਰੈਕਟਿਸ ਆ ਕੇ ਕੀਤੀ। ਛੁੱਟੀਆਂ ਦੇ ਵਿੱਚ ਕੋਈ ਵੀ ਛੁੱਟੀ ਨਹੀਂ ਕੀਤੀ, ਕੰਟੀਨਿਊ ਇਹ ਪ੍ਰੈਕਟਿਸ ਕਰਦੇ ਰਹੇ ਆ ਔਰ ਇਹਨਾਂ ਦੀ ਮਿਹਨਤ ਫਲ ਲੈ ਕੇ ਆਈ।
ਤੇ ਮੈਮ, ਅੱਗੇ ਦੀ ਕੀ ਪਲੈਨਿੰਗ ਸੀਗੀ?
ਅੱਗੇ ਸਰ ਨੈਸ਼ਨਲ ਹੋਏਗੀ, ਇੰਟਰਨੈਸ਼ਨਲ ਹੋਏਗੀ, ਦੁਬਈ ਦੇ ਟਰਾਇਲ ਵੀ ਕਲੀਅਰ ਹੋਣਗੇ, ਇੰਟਰਨੈਸ਼ਨਲ ਚੈਂਪੀਅਨਸ਼ਿਪਾਂ ਜਿੰਨੇ ਵੀ ਇਸ ਸਾਲ 'ਚ ਹੋਣਗੀਆਂ, ਅਸੀਂ ਕੋਸ਼ਿਸ਼ ਕਰਾਂਗੇ ਪੂਰੇ ਟਰਾਇਲ ਕਲੀਅਰ ਕਰੀਏ, ਬੱਚੇ ਵਧੀਆ ਮਿਹਨਤ ਲਾ ਕੇ ਨੈਸ਼ਨਲ ਦੇ ਵਿੱਚ ਜ਼ਰੂਰ ਮੈਡਲਿਸਟ ਹੋਣ।
ਮੈਮ, ਲੱਗਦਾ ਕਿ ਬ- ਛੋਟੇ ਬੱਚਿਆਂ ਨੂੰ ਹੀ ਟ੍ਰੇਨਿੰਗ ਸਾਨੂੰ ਦੇਣ ਦੀ ਲੋੜ ਹੈਗੀ ਹੈ, ਕਿਉਂਕਿ ਜੇਕਰ ਖੇਡਾਂ ਦੀ ਨਰਸਰੀ ਖੋਲ੍ਹੀ ਜਾਊਗੀ ਤਾਂ ਹੀ ਬੱਚੇ ਜਿਹੜੇ ਆ ਉਹ ਤਿਆਰ ਹੋਣਗੇ, ਅੱਗੇ ਜਾ ਕੇ ਵੱਡੇ ਮੈਡਲ ਲੈ ਕੇ ਆਉਣਗੇ। ਇਸੇ ਕੰਮ 'ਚ ਕਿਤੇ ਨਾ ਕਿਤੇ ਚੂਕ ਰਹਿ ਜਾਂਦੀ ਹੈ ਆਪਣੇ ਪੰਜਾਬ 'ਚ।
ਬਿਲਕੁਲ ਸਰ, ਅਗਰ ਪਨੀਰੀ ਵਧੀਆ ਤਿਆਰ ਹੋਏਗੀ ਤਾਂ ਫਸਲ ਓਬਵੀਅਸਲੀ ਵਧੀਆ ਤਿਆਰ ਹੋਏਗੀ। ਇਹਨਾਂ ਛੋਟੇ ਬੱਚਿਆਂ ਨੂੰ ਅਗਰ ਮੈਂ ਸਪੋਰਟਸ ਦੀ ਗੁੜ੍ਹਤੀ ਦੇ ਰਹੀ ਹਾਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਬੱਚੇ ਮੈਨੂੰ ਕਾਮਨਵੈਲਥ, ਓਲੰਪਿਕ ਦੇ ਵਿੱਚ, ਏਸ਼ੀਆ ਗੇਮਸ ਦੇ ਵਿੱਚ and also in world level ਦੇ ਵਿੱਚ ਇਹ ਬੱਚੇ ਖੇਡਣਗੇ।
ਮੈਮ, ਬੱਚਿਆਂ ਨੇ ਕਿੰਨਾ ਕੁ ਹਾਈਐਸਟ ਭਾਰ ਕਿੰਨਾ ਚੱਕ- ਚੱਕਿਆ ਤੇ ਬੱਚੇ ਦਾ ਨਾਮ ਕੀ?
ਹਾਂਜੀ ਸਰ, ਆਨੰਦ ਕੁਮਾਰ ਜਿਹੜਾ ਬੱਚਾ ਆ ਇੱਥੇ, ਉਹ ਚੌਦਾਂ ਸਾਲ ਦਾ ਆ, ਉਹਨੇ ਹਾਈਐਸਟ ਲਿਫਟ ਲਾਈ ਔਰ ਕੁੜੀਆਂ ਦੇ ਵਿੱਚ ਸਿਮਰਨਜੀਤ ਲੜਕੀ ਹੈ ਬੇਟੀ, ਉਹਨਾਂ ਨੇ ਬਹੁਤ ਵਧੀਆ ਲਿਫਟਿੰਗ ਕੀਤੀ ਹੈ, ਅੱਸੀ ਪਲੱਸ ਉਹਨਾਂ ਨੇ ਵੇਟ ਕੀਤਾ ਹੈ।
ਕੁੜੀਆਂ ਵੀ ਸ਼ਾਮਿਲ ਹੈ ਮੈਮ ਮੈਡਲ?
ਬਿਲਕੁਲ ਸਰ, ਇਹਦੇ ਵਿੱਚ ਦਸ ਲੜਕੇ ਸੀਗੇ ਔਰ ਦੋ ਲੜਕੀਆਂ ਨੇ ਪਾਰਟਿਸਿਪੇਸ਼ਨ ਕੀਤਾ ਹੈ।
ਜੀ, ਤੇ ਮੈਮ, ਅੱਗੇ ਫਿਰ ਕਿੱਦਾਂ ਦੀ ਫਿਊਚਰ ਪਲੈਨਿੰਗਸ ਹੈਗੀਆਂ ਨੇ? ਉਹਦੇ ਲਈ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਅੱਗੇ?
ਬਿ- ਬਿਲਕੁਲ ਸਰ, ਬਿਲਕੁਲ ਸਰ, ਜਦ ਤੱਕ ਮੈਂ ਇਸ ਸਕੂਲ ਦੇ ਵਿੱਚ ਹੈਗੀ ਆ, ਮੇਰੀ ਮਿਹਨਤ ਜਾਰੀ ਰਹੇਗੀ ਔਰ ਇਹਨਾਂ ਬੱਚਿਆਂ ਦੀ ਮਿਹਨਤ ਮੇਰੇ ਨਾਲ ਜਾਰੀ ਰਹੇਗੀ।
ਕੀ ਨਾਮ ਹੈ ਬੇਟਾ ਤੁਹਾਡਾ?
ਜੀ ਆਨੰਦ ਕੁਮਾਰ।
ਅੱਛਾ, ਕਿਹੜੀ ਕਿੱਥੇ ਖੇਡ ਕੇ ਆਏ ਹੋ, ਕਿਹੜੀ ਗੇਮ ਖੇਡੀ, ਕਿੰਨਾ weight ਚੁੱਕਿਆ ਹੈ, ਕਿਹੜਾ ਮੈਡਲ ਹੈ ਤੁਹਾਡਾ?
ਜੀ ਪਟਿਆਲਾ ਖੇਡ ਕੇ ਆਏ ਹਾਂ, ਪਾਵਰ ਲਿਫਟਿੰਗ ਗੇਮ ਅਤੇ ਫਸਟ ਪੋਜੀਸ਼ਨ ਆਈ ਹੈ।
ਕਿੰਨੀ ਮਿਹਨਤ ਕੀਤੀ ਸਰ?
ਜੀ ਬਹੁਤ ਮਿਹਨਤ ਕੀਤੀ।
ਕਿੱਦਾਂ ਮੈਡਮ ਨੇ ਕਿੱਦਾਂ ਟ੍ਰੇਨਿੰਗ ਕਰਾਈ ਤੁਹਾਨੂੰ, ਕਿੰਨੀ ਕਿੰਨੀ ਦੇਰ ਕਰਦੇ ਸੀ, ਕਿੰਨੇ ਕਿੰਨੇ ਘੰਟੇ ਖੇਡਦੇ ਸੀ?
ਤਿੰਨ ਘੰਟੇ ਟ੍ਰੇਨਿੰਗ ਕਰਦੇ ਸੀ ਅਤੇ ਜੋਗਿੰਗ ਜੁਗਿੰਗ ਕਰਾਉਂਦੇ ਸੀ ਅਤੇ ਪਾਵਰ ਲਿਫਟਿੰਗ ਕਰਾਉਂਦੇ ਸੀ।
ਕਿੰਨਾ weight ਚੁੱਕਿਆ ਤੁਸੀਂ ਉੱਥੇ?
ਉੱਥੇ ਸੱਤਰ ਕੇ ਜੀ।
ਸੱਤਰ। ਆਪਣਾ ਤੁਹਾਡਾ ਭਾਰ ਕਿੰਨਾ ਹੈ?
ਜੀ ਪਚਵੰਜਾ।
ਪਚਵੰਜਾ। ਤੇ ਕਿੱਦਾਂ ਚੁੱਕ ਲਿਆ ਸੀ ਆਸਾਨੀ ਨਾਲ?
ਜੀ।
ਤੇ ਹੁਣ ਅੱਗੇ ਕੀ ਨੈਸ਼ਨਲ 'ਚ ਤਿਆਰੀ ਕਰ ਰਹੇ ਹੋ?
ਜੀ ਹਾਂਜੀ, ਨੈਸ਼ਨਲ ਤੱਕ ਤਾਂ ਜਾਵਾਂਗੇ।
ਜਾਵਾਂਗੇ ਨੈਸ਼ਨਲ, ਠੀਕ। ਕੀ ਨਾਮ ਹੈ ਬੇਟਾ, ਕਿੰਨੀ ਏਜ ਹੈ?
ਸਰ, ਮੇਰੇ ਨਾਮ ਏਕਮ।
ਕਿੰਨੀ ਏਜ ਹੈ ਤੁਹਾਡੀ?
ਮੇਰੀ ਪੰ ਤੇਰਾਂ।
ਤੇਰਾਂ ਸਾਲ। ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਟੈਂਥ।
ਟੈਂਥ 'ਚ। ਅੱਛਾ, ਕਿੰਨਾ ਵਜਨ ਚੁੱਕਿਆ ਤੁਹਾਡਾ, ਆਪਣਾ ਵਜਨ ਕਿੰਨਾ ਹੈ ਤੇ ਕਿੰਨਾ weight ਚੁੱਕਿਆ?
ਮੇਰਾ ਵਜਨ ਪੈਂਤੀ ਕਿੱਲੋ ਅਤੇ ਮੈਂ ਉੱਥੇ ਚੁੱਕਿਆ ਸੀਗਾ ਪਚਵੰਜਾ ਕੇ ਜੀ।
ਇੰਨਾ ਚੁੱਕ ਲਿਆ ਆਸਾਨੀ ਨਾਲ?
ਹਾਂਜੀ।
ਕਿੱਦਾਂ ਟ੍ਰੇਨਿੰਗ ਦਿੱਤੀ ਮੈਡਮ ਨੇ, ਦਿੱਤੀ ਟ੍ਰੇਨਿੰਗ ਤੁਹਾਨੂੰ, ਕਿੰਨੀ ਮਿਹਨਤ ਕਰਦੇ ਸੀ?
ਅਸੀਂ ਬਹੁਤ ਮਿਹਨਤ ਕਰਦੇ ਸੀ, ਜਿੰਨੀ ਮੈਮ ਨੇ ਮਿਹਨਤ ਕਰਾਈ ਸੀ ਓਨੀ।
ਹੂੰ, ਕਿੰਨਾ ਕੁ ਔਖਾ ਕੰਪੀਟੀਸ਼ਨ ਸੀਗਾ ਉੱਥੇ? ਲੱਗਿਆ ਵੀ ਇੱਕ ਵਾਰੀ ਬੜਾ ਔਖਾ ਹੈ ਚੁੱਕਣਾ weight?
ਨਹੀਂ ਸਰ, ਇੰਨਾ ਔਖਾ ਨਹੀਂ ਸੀ।
ਹੂੰ ਚੁੱਕਦੇ ਫੱਟੇ ਤੁਸੀਂ ਹੈਂ।
ਚੱਕ ਲਿਆ ਸੀ।
ਅੱਗੇ ਫਿਰ ਕੀ ਪਲੈਨਿੰਗ ਹੈ? ਨਾਲ ਪੜ੍ਹਾਈ ਕਰਨੀ ਹੈ, ਖੇਡ ਖੇਡਣਾ ਵੀ ਹੈ ਨਾਲ ਨਾਲ?
ਖੇਡਣਾ ਵੀ ਹੈ, ਪੜ੍ਹਾਈ ਵੀ ਕਰਨੀ ਹੈ।
ਦੋਨੇ ਕੰਮ ਕਰਨੇ ਆ।
ਹਾਂਜੀ।